ਹੈਲੋ ਗਾਇਸ, ਅਸੀਂ ਅੱਜ ਇੱਕ ਹੋਰ ਮਸਲਾ ਲੈ ਕੇ ਜਨਤਾ ਦੀ ਅ, ਜਨਤਾ ਦੀ ਆਵਾਜ਼ ਸਰਕਾਰ ਤੱਕ ਪਹੁੰਚਾ ਰਹੇ ਹਾਂ, ਗੱਲ ਕਰ ਰਹੇ ਹਾਂ। ਜਿਹੜਾ ਮਸਲਾ ਅੱਜ ਸਾਡੇ ਕੋਲ ਹੋਰ ਆਇਆ, ਅਸੀਂ ਖੜੇ ਹਾਂ ਭਵਾਨੀਗੜ੍ਹ ਰੋਡ ਤੇ ਹਮਾਰਾ ਪੰਪ ਦੇ ਨਾਲ ਜਿੰਨੀ ਵੀ ਸੜਕ ਜਾ ਰਹੀ ਹੈ। ਇੱਥੇ ਦੁਕਾਨਦਾਰਾਂ ਨੇ ਸਾਨੂੰ ਰਾਤ ਫੋਨ ਆਇਆ ਕਿ ਵੀ ਜਿਹੜੀ ਇਹ ਸੜਕ ਬਣੀ ਹੈ, ਸਾਲ ਡੇਢ ਸਾਲ ਪਹਿਲਾਂ ਸੜਕ ਬਣੀ ਸੀ, ਜਿਹੜੀ ਕਿ ਵੀ ਸੜਕ ਦੇ ਵਿੱਚ ਸੜਕ ਘੱਟ ਹੈ, ਖੱਡਿਆਂ ਦਾ ਰੂਪ ਧਾਰ ਗਈ ਹੈ। ਖੱਡੇ ਵੀ ਕੋਈ ਇੱਕ ਨਹੀਂ ਹੈ, ਦੋ ਨਹੀਂ ਹੈ, ਚਾਰ ਜਾਂ ਸੈਂਕੜੇ ਖੱਡੇ ਨੇ ਕਿ ਵੀ ਠੇਕੇਦਾਰ ਨੇ ਇੱਥੇ ਵ- ਵੱਡੇ ਲੈਵਲ ਤੇ ਭ੍ਰਸ਼ਟਾਚਾਰ ਕੀਤਾ ਹੈ। ਇਹਨੂੰ ਇੱਥੋਂ ਘੁਟਾਲਾ ਨਹੀਂ ਕਹਿ ਸਕਦੇ ਆ, ਵੱਡਾ ਘੁਟਾਲਾ ਕਹਿ ਸਕਦੇ ਆ। ਸੜਕ ਬਣਨ ਤੋਂ ਬਾਅਦ ਨਾ ਹੀ ਇਸ ਦਾ ਪੈਚ ਵਰਕ ਕੀਤਾ ਗਿਆ ਤੇ ਨਾ ਹੀ ਸਰਕਾਰੀ ਬਾਬੂਆਂ ਨੇ ਇਹਦੀ ਸਾਰ ਲਈ। ਹੁਣ ਇੱਥੇ ਤੇ ਇਹ ਕਹਿਣਾ ਬਣਦਾ ਹੈ ਕਿ ਵੀ ਮੁੱਖ ਮੰਤਰੀ ਸਾਹਿਬ, ਇਹ ਸੜਕ ਦੀ ਵੀ ਵਿਜੀਲੈਂਸ ਵਿਭਾਗ ਤੋਂ ਜਾਂਚ ਕਰਵਾਈ ਜਾਵੇ। ਤਾਂ ਇੱਥੇ ਦੁਕਾਨਦਾਰਾਂ ਨੇ ਦੱਸਿਆ, ਕੋਈ ਉਹ ਦਿਨ ਹੈ ਜਿੱਦਣ ਇੱਧਰ ਵੀ ਇੱਥੇ ਹਾਦਸਾ ਨਾ ਵਾਪਰਦਾ ਹੋਵੇ। ਆਏ ਦਿਨ ਹੀ ਇੱਥੇ ਹਾਦਸੇ ਵਾਪਰਦੇ ਨੇ, ਐਕਸੀਡੈਂਟ ਹੁੰਦੇ ਹਨ। ਕਈਆਂ ਨੂੰ ਤਾਂ ਆਪ ਇਹਨਾਂ ਨੇ ਹਸਪਤਾਲ ਪਹੁੰਚਾਇਆ। ਐਕਸੀਡੈਂਟ ਦਾ ਕਾਰਨ ਉਹਨਾਂ ਨੇ ਦੱਸਿਆ ਕਿ ਵੀ ਜਿਹੜੀ ਇੱਥੋਂ ਇੱਧਰੋਂ ਜਾਂ ਉੱਧਰਲੇ ਪਾਸੋਂ, ਦੋਵਾਂ ਪਾਸੋਂ ਜੇ ਕੋਈ ਵਹੀਕਲ ਆ ਰਹੇ ਹਨ, ਗੱਡੀ ਨੂੰ ਜਾਂ ਕਿਸੇ ਵਹੀਕਲ ਨੂੰ ਓਵਰਟੇਕ ਕਰਨ ਲੱਗਦੇ ਹਨ ਤਾਂ ਅੱਗੋਂ ਖੱਡੇ ਹੁੰਦੇ ਹਨ, ਉਹਦਾ ਬੈਲੈਂਸ ਨਾ ਬਣਨ ਕਰਕੇ ਹਾਦਸੇ ਵਾਪਰਦੇ ਹਨ। ਹੁਣ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਹੈ, ਜਿਹੜੇ ਠੇਕੇਦਾਰ ਨੇ ਇਹ ਸੜਕ ਬਣਾਈ ਹੈ, ਉਹਦੇ ਤੇ ਵਿਜੀਲੈਂਸ ਵਿਭਾਗ ਦੀ ਜਾਂਚ ਕਰਵਾਈ ਜਾਵੇ, ਜਿਹੜਾ ਲੱਖਾਂ ਕਰੋੜਾਂ ਦਾ ਘਪਲਾ ਹੋਇਆ ਸੀ। ਕਰੀਬ ਸਾਲ ਡੇਢ ਸਾਲ ਪਹਿਲਾਂ ਬਣੀ ਸੜਕ ਦਾ ਇਹ ਹਾਲ ਹੈ, ਆਉਣ ਵਾਲੇ ਸਮਿਆਂ ਦੇ ਵਿੱਚ ਸੜਕ ਹੋਰ ਵੀ ਜ਼ਿਆਦਾ ਖਸਤਾ ਹੋਵੇਗੀ। ਲੋੜ ਹੈ ਇਸ ਦੀ ਜਾਂਚ ਕਰਵਾਈ ਦੇ ਨਾਲ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਆਪਾਂ ਹੁਣ ਭਵਾਨੀਗੜ੍ਹ ਰੋਡ ਤੇ ਖੜਿਆ ਹਮਾਰਾ ਪੰਪ ਤੋਂ ਅੱਗੇ।
ਬਣੀ ਤਾਂ ਛੇ ਕੁ ਮਹੀਨੇ ਗਏ, ਸਾਲ ਕੁ ਨਹੀਂ ਹੋਇਆ ਜੀ। ਟੁੱਟਣ ਇਹ ਹੁਣੀ ਲੱਗ ਗਈ ਹੈ ਤੇ ਇਹ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਨੇ। ਐਕਸੀਡੈਂਟ ਹੈ ਕਿ ਦਰਅਸਲ ਕੋਈ ਵੀ ਹੈ, ਓਵਰਟੇਕ ਕਰ ਰਿਹਾ ਹੈ, ਓਵਰਟੇਕ ਕਾ ਟੁੱਟੀ ਸੜਕ ਹੈ, ਐਕਸੀਡੈਂਟ ਜ਼ਿਆਦਾ ਹੋ ਰਹੇ ਨੇ।
ਅੱਗੇ ਟੁੱਟੀ ਓਵਰਟੇਕ ਕਰਕੇ ਅੱਗੇ ਹੁੰਦਾ ਹੈ ਖੱਡੇ ਤੇ ਉਹ
ਖੱਡੇ ਕਾਰਨ ਅਗਲਾ ਖੱਡੇ ਨੂੰ ਬਚਾਉਣ ਦੀ ਕਾਰਨ ਪਿੱਛੇ ਦੇਖਦਾ ਨਹੀਂ,
ਅੱਗੋਂ ਜਾਂ ਪਿੱਛੋਂ ਕੋਈ ਗੱਡੀ ਆ ਜਾਂਦੀ ਹੈ ਤੇ ਹਾਦਸਾ ਵਾਪਰ ਜਾਂਦਾ ਹੈ।
ਹਾਦਸਾ ਵਾਪਰਦਾ। ਉਹ ਹਾਦਸਾ ਹੋਈ ਇਸ ਕਾਰਨ ਰਿਹਾ, ਟੁ- ਟੁੱਟੀ ਹੋਣ ਕਾਰਨ। ਹਾਦਸਾ ਐ ਲਾ ਲਓ ਦੋ ਚਾਰ ਦਿਨਾਂ ਬਾਅਦ ਹਾਦਸਾ ਹੁੰਦਾ ਹੀ ਹੁੰਦਾ। ਇੰਨੇ ਹਾਦਸੇ ਹੋ ਚੁੱਕੇ ਨੇ, ਦ- ਕੀ ਕਰੀਏ? ਇਹ ਛੇ ਮਹੀਨੇ ਚ ਇਹਦਾ ਪਬਲਾ ਤਾਂ ਹੋਣਾ ਨਹੀਂ ਚਾਹੀਦਾ ਕਿ ਸੜਕ ਇੰਨੀ ਜਲਦੀ ਟੁੱਟਣੀ ਚਾਹੀਦੀ। ਇਹਦੀ ਜਾਂਚ ਕਰਾਈ ਜਾਵੇ।
ਕੀ ਮੰਗ ਚਾਹੁੰਦੇ ਹੋ?
ਇਹ ਜਾਂਚ ਕਰਾਈ ਜਾਵੇ ਕਿ ਸੜਕ ਨੂੰ ਬਣਾਇਆ ਜਾਵੇ, ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਐ- ਐਕਸੀਡੈਂਟਾਂ ਤੋਂ ਬਚਿਆ ਜਾਵੇ। ਡੇਲੀ ਐਕਸੀਡੈਂਟ ਹੋ ਰਹੇ ਨੇ। ਦੇਖੋ ਜੀ, ਆਹ ਸੜਕ ਇੱਥੋਂ ਟੁੱਟੀ ਹੋਈ ਹੈ। ਇੱਥੋਂ ਜਿਹੜਾ ਵੀ ਕੋਈ ਓਵਰਟੇਕ ਕਰਦਾ ਹੈ, ਉਹਦੇ ਕਾਰਨ ਐਕਸੀਡੈਂਟ ਜ਼ਿਆਦਾ ਹੋ ਰਹੇ ਨੇ। ਇੱਥੇ ਮਹੀਨੇ ਵਿੱਚ ਇੱਕ ਦੋ ਐਕਸੀਡੈਂਟ ਪੱਕਾ ਲਿਖਿਆ ਹੋਇਆ ਕਿ ਹੋਣਾ ਹੀ ਹੋਣਾ, ਕਿ ਇਹਨੂੰ ਠੀਕ ਕਰਾਇਆ ਜਾਵੇ ਜਲਦੀ ਤੋਂ ਜਲਦੀ। ਲੋਣਾ ਇੰਨੀ ਤਾਂ ਆਪ ਬਣਾਇਆ ਜਾਵੇ ਤੇ ਇਹਦੀ ਜਾਂਚ ਕੀਤੀ ਜਾਵੇ।
ਕਿੰਨਾ ਕੁ ਟਾਈਮ ਹੋਈ ਸੀ ਪਹਿਲਾਂ ਬਣੀ ਸੀ ਇਹ?
ਇਹ ਛੇ ਮਹੀਨੇ ਹੋਏ ਆ ਜੀ ਸਾਰੇ।
ਛੇ ਮਹੀਨੇ ਨਹੀਂ, ਸਾਲ ਹੋ ਗਿਆ ਹੋਣਾ।
ਸਾਲ ਹੋ ਗਿਆ ਹੋਣਾ ਵੈਸੇ ਤਾਂ ਬਸ।
ਯਾਨੀ ਕਿ ਵੀ ਅਸਲੀ ਰੰਗ ਦਿਖਾ
ਸਾਲ ਮਹੀਨੇ 'ਚ ਇਹ ਟੁੱਟ ਗਈ ਆ।
ਜਦ ਕਿ ਇਹਦੇ ਵਿੱਚ ਕਰੋੜਾਂ ਰੁਪਏ ਦਾ ਟੈਂਡਰ ਸੀ।
ਬਹੁਤ ਮਾੜਾ ਹਾਲ ਹੈ।
ਭਰਾ ਜੀ, ਤੁਹਾਡਾ ਨਾਮ?
ਨੈਬ ਸਿੰਘ ਜੀ।
ਨੈਬ ਸਿੰਘ ਜੀ, ਆਪਾਂ ਹੁਣ ਹਨਮ- ਹਮਾਰਾ ਪੰਪ ਕੋਲੇ ਖੜੇ ਆ ਭਵਾਨੀਗੜ੍ਹ ਰੋਡ ਤੇ। ਇਹ ਜਿਹੜੀ ਸੜਕ ਦੇ ਵਿੱਚ ਵੱਡੇ ਵੱਡੇ ਖੱਡੇ ਪੈ ਗਏ ਨੇ, ਕਦੋਂ ਸੜਕ ਬਣੀ ਸੀ?
ਸੜਕ ਬਣੀ ਨੂੰ ਕਾਫੀ ਹੋ ਗਈ ਜੀ ਢਾਈ ਕੁ ਸਾਲ। ਇਹਦਾ ਬਹੁਤ ਬੁਰਾ ਹਾਲ ਆ ਜੀ। ਅਸੀਂ ਕਈ ਵਾਰੀ ਕਹਿ ਚੁ- ਚੁੱਕੇ ਜੀ, ਇੱਥੇ ਕੋਈ ਨਹੀਂ ਆ ਕੇ ਦੇਖ ਰਿਹਾ। ਇਹਦਾ ਸੜਕ ਦਾ ਹੀਲਾ ਕਰਵਾਓ। ਸਰਕਾਰ ਅੱਗੇ ਹੀ ਬੇਨਤੀ ਹੈ ਜੀ। ਇਹ ਸੜਕ ਬਣੀ, ਰੋਜ਼ ਇੱਕ ਦੋ ਵਾਰੀ ਐਕਸੀਡੈਂਟ ਹੋ ਰਹੇ ਨੇ ਉਰੇ, ਤਿਲਕ ਤਿਲਕ ਡਿੱਗ ਰਹੇ ਨੇ। ਇਹਦਾ ਹੀਲਾ ਕਰਵਾਓ, ਲਓ ਜੀ।
ਕਿ ਵੀ ਇਹ ਜਿਹੜੀ ਐਕਸੀਡੈਂਟ ਦਾ ਕਾਰਨ ਹੈ, ਖੱਡੇ ਨੇ ਇਹ?
ਇਹ ਖੱਡੇ ਨੇ ਜੀ, ਖੱਡੇ। ਸੜਕ ਭੁਰ ਗਈ ਜੀ ਖੱਡਿਆਂ ਕਰਕੇ, ਹਰੇਕ ਬੰਦਾ ਤਿਲਕ ਕੇ ਡਿੱਗਦਾ ਜੀ ਉਰੇ। ਬਹੁਤ ਬੁਰਾ ਹਾਲ ਆ ਜੀ ਇਹਦਾ। ਇਹ ਕਰਵਾਈ ਜਾਵੇ ਛੇਤੀ ਤੋਂ ਛੇਤੀ ਜੀ। ਅਸੀਂ ਕਦੇ ਕਿਸੇ ਨੂੰ ਚੱਕਦਾ ਜੀ, ਕਦੇ ਕਿਸੇ ਨੂੰ ਚੱਕਦਾ।
ਕਿ ਵੀ ਇੱਥੋਂ ਜਿਹੜੇ ਖੱਡੇ ਹੋਣ ਕਰਕੇ ਨੇ ਕੋਈ ਨਾ ਕੋਈ ਮੋਟਰਸਾਈਕਲ ਵਾਲੇ ਕਿ ਵੀ ਅੱਗੇ ਓਵਰਟੇਕ ਕਰਨ ਕਰਨ ਲੱਗਦੇ ਨੇ ਤਾਂ ਗਿਰਦੇ ਨੇ।
ਹਾਂ ਜੀ ਹਾਂ, ਬਹੁਤ ਜ਼ਿਆਦਾ ਡਿੱਗਦੇ ਨੇ। ਜਦੋਂ ਓਵਰਟੇਕ ਕਰਨੀ ਹੈ ਇੱਕ ਲਵੋਂ ਦੀ, ਹਰੇਕ ਬੰਦਾ ਤਿਲਕ ਕੇ ਜਾ ਕੇ ਡਿੱਗਦਾ ਜੀ ਖੱਡੇ ਦੇ ਵਿੱਚ।
ਡਾਕਟਰ ਸਾਹਿਬ, ਤੁਹਾਡਾ ਨਾਮ?
ਗੁਰਚਰਨ ਸਿੰਘ ਜੀ।
ਕੀ ਮੰਗ ਚਾਹੁੰਦੇ ਹੋ? ਕਦੋਂ ਤੋਂ ਸੜਕ ਬਣੀ ਸੀ ਤੇ ਕਿਵੇਂ ਇਹ ਵੱਡੇ ਵੱਡੇ ਖੱਡੇ ਪੈ ਗਏ ਨੇ? ਕੀ ਮੰਗ ਚਾਹੁੰਦੇ ਹੋ?
ਸਰ, ਇਹ ਸੜਕ ਸੜਕ ਤਾਂ ਬਣੀ ਨੂੰ ਬਹੁਤ ਟਾਈਮ ਹੋ ਗਿਆ ਜੀ। ਇਹ ਟੁੱਟਦੀ ਬਹੁਤ ਸੀ, ਪਾਣੀ ਖੜਦਾ ਇਹਦੇ ਉੱਤੇ, ਉਹ ਪਾਣੀ ਨਾਲ ਇਹ ਬਹੁਤ ਛੇਤੀ ਟੁੱਟ ਜਾਂਦੇ ਜੀ। ਹੁਣ ਇਹਦੇ ਬਹੁਤ ਵੱਡੇ ਵੱਡੇ ਖੱਡੇ ਬਣ ਰਹੇ ਨੇ ਤੇ ਆਲੇ ਦੁਆਲੇ ਰੇਤਾ ਆ ਰਿਹਾ ਸੜਕ ਦੇ ਉੱਤੇ ਜੀ। ਮੋਟਰਸਾਈਕਲ ਵਾਲੇ ਬਹੁਤ ਗਿਰਦੇ ਨੇ ਜੀ ਉਰੇ, ਅਸੀਂ ਇੱਕ ਦੋ ਨੂੰ ਰੋਜ਼ ਚੱਕਦੇ ਹਾਂ ਤੇ ਬਹੁਤ ਬ- ਬਜ਼ੁਰਗ ਗਿਰਦੇ ਨੇ ਜੀ ਤੇ ਬਹੁਤ ਨੁਕਸਾਨ ਹੁੰਦਾ ਜੀ। ਸਾਡੀ ਸਰਕਾਰ ਨੂੰ ਇਹੀ ਬੇਨਤੀ ਆ ਵੀ ਇਹ ਸੜਕ ਛੇਤੀ ਤੋਂ ਛੇਤੀ ਬਣਾਈ ਜਾਵੇ ਜੀ ਤੇ ਥੋੜ੍ਹੀ ਉੱਚੀ ਚੱਕ ਕੇ ਬਣਾਈ ਜਾਵੇ, ਜੋ ਪਾਣੀ ਨਾ ਖੜ੍ਹੇ ਜੀ ਇਹਦੇ ਉੱਤੇ। ਉਹ ਪਾਣੀ ਜਦੋਂ ਖੜ੍ਹ ਜਾਂਦਾ ਜੀ, ਇਹ ਬ- ਬਹੁਤ ਛੇਤੀ ਟੁੱਟਦੀ ਹੈ ਜੀ ਇਹ। ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਜੀ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜੀ। ਅਸੀਂ ਨੇ ਸਰਕਾਰ ਨੂੰ ਬਹੁਤ ਜ਼ੋਰ ਸ਼ੋਰ ਨਾਲ ਬਣਾਇਆ ਜੀ, ਬਹੁਤ ਵੋਟਾਂ ਪਾਈਆਂ ਨੇ, ਬਹੁਤ ਜ਼ੋਰ ਬਣਾਇਆ ਜੀ। ਸਾਨੂੰ ਪੂਰਾ ਮਾਣ ਹੈ ਸਰਕਾਰ ਦੇ ਉੱਤੇ ਜੀ ਵੀ ਇਹ ਸਾਡੀ ਜਿਹੜੀ ਅਪੀਲ ਹੈ ਇਹ ਸਰਕਾਰ ਤੱਕ ਪਹੁੰਚੂਗੀ ਤੇ ਇਹ 'ਤੇ ਜ਼ਰੂਰ ਅਮਲ ਕਰੂਗੀ ਸਰਕਾਰ ਜੀ। ਇਹ ਸੜ- ਸ- ਜਦੋਂ ਸੜਕ ਬਣੀ ਆ, ਬਹੁਤ ਵਧੀਆ ਬਣੀ ਸੀ, ਬਹੁਤ ਜ਼ੋਰਾਂ ਸ਼ੋਰਾਂ 'ਤੇ ਬਣੀ ਸੀ। ਇਹ ਸਰਕਾਰ ਨੇ ਬਹੁਤ ਵੱਡਾ ਟੈਂਡਰ ਪਾਸ ਕੀਤਾ ਸੀ ਇਹਤੇ ਜੀ, ਪਰ ਇਹਦੀ ਕੋਈ ਦੇਖ ਰੇਖ ਨਹੀਂ ਕਰਦਾ ਜੀ। ਇਹਦੀ ਕੋਈ ਜਾਂਚ ਕਰਵਾਈ ਜਾਵੇ ਜੀ ਵੀ ਇਹ ਸਾਲ ਸੜਕ ਦਾ ਦੋ ਤਿੰਨ ਸਾਲ ਵੀ ਨਹੀਂ ਚੱਲੀ ਜੀ ਇਹ ਤੇ ਬਣੀ ਤੀ, ਇਹ ਬਹੁਤ ਵੱਡਾ ਰੋਡ ਬਣਿਆ ਸੀ ਜੀ। ਇਹਦੀ ਜਾਂਚ ਕਰਵਾਈ ਜਾਵੇ ਜੀ, ਇਹ ਇੰਨੀ ਛੇਤੀ ਕਿਉਂ ਟੁੱਟਦੀ ਹੈ ਜੀ ਸੜਕ? ਇਹ 'ਤੇ ਮਾਲ ਨਹੀਂ ਪੈਂਦਾ ਸਹੀ ਜਾਂ ਇਹ 'ਤੇ ਕੀ ਕਾਰਨ ਹੈ ਜੀ? ਵੀ ਸੜਕ ਬਣਾਈ ਜਾਵੇ, ਨਾਲ ਇਹਦੀ ਜਾਂਚ ਕਰਵਾਈ ਜਾਵੇ ਜੀ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦੀ ਹਾਂ ਜੀ ਸਰਕਾਰ ਦੇ ਜੀ।
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਜਿਹੜੀ ਹੁਣ ਆਪਾਂ ਸੜਕ ਤੇ ਖੜੇ ਆ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਮਟੀਰੀਅਲ ਮਾੜਾ ਪਾਇਆ ਹੋਇਆ, ਟੁੱਟਦੀ ਆ। ਘਪਲੇ ਹੁੰਦੇ ਨੇ ਸਭ, ਪਰ ਪਤਾ ਲੱਗੇ।
ਹਾਂਜੀ।
ਉਹ ਇਹਦਾ ਠੇਕੇਦਾਰ ਘਪਲਾ ਕਰਦੇ ਨੇ ਬਸ ਸਾਰਾ। ਮਟੀਰੀਅਲ ਮਾੜਾ ਪਾਇਆ ਤਾਂ ਹੀ ਟੁੱਟਦੀ ਆ, ਜੇ ਪਾਉਣ ਸਹੀ ਮਟੀਰੀਅਲ ਕਿਵੇਂ ਟੁੱਟੂ ਇਹ? ਇਹਦੀ ਪਤਾ ਲੱਗੂ ਉਹਨਾਂ ਨੂੰ, ਠੇਕੇਦਾਰਾਂ ਨੂੰ, ਆਪਣਾ ਲਾਉਣ ਹਰਜਾਨਾ ਉਹਦਾ।
ਕੀ ਮੰਗ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ ਤੋਂ?
ਇਹੀ ਚਾਹੁੰਦੇ ਆ ਵੀ ਇਹਨਾਂ ਦਾ ਇਨਕੁਆਇਰੀ ਕੀਤੀ ਜਾਵੇ।
ਧੰਨਵਾਦ ਜੀ।
ਬਾਈ ਜੀ, ਤੁਹਾਡਾ ਨਾਮ?
ਰਿੰਕੂ ਅਨੇਜਾ।
ਅਨੇਜਾ ਜੀ, ਕਦੋਂ ਸੜਕ ਬਣੀ ਸੀ ਤੇ ਕੀ ਮੰਗ ਚਾਹੁੰਦੇ ਹੋ?
ਇਹ ਸੜਕ ਬਣੇ ਨੂੰ ਸਾਲ ਕੁ ਹੋ ਗਿਆ ਤੇ ਰੋਜ਼ ਇੱਥੇ ਡੇਲੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ। ਰਾਤ ਨੂੰ ਤਾਂ ਬਹੁਤ ਹੀ ਬੁਰਾ ਹਾਲ ਹੁੰਦਾ ਹੈ, ਹਨੇਰਾ ਜ਼ਿਆਦਾ ਹੁੰਦਾ, ਦਿਖਦਾ ਨਹੀਂ ਹੈਗਾ। ਤੁਸੀਂ ਮੰਨੋਗੇ ਜੀ, ਤਿੰਨ ਚਾਰ ਦਿਨ ਹੋ ਗਏ ਮੈਨੇ ਖੱਡੇ ਭਰਾਏ ਨੇ ਉੱਥੇ ਜੀ, ਮਿੱਟੀ ਪਵਾ ਖੁਦ ਪਵਾਈ ਹੈ।
ਯਾਨੀ ਆਪ ਤੁਸੀਂ ਨੇ ਰੇੜੀ ਤੇ ਮਿੱਟੀ ਮੰਗਾ ਕੇ ਭਰੀ ਸੀਗੀ?
ਹਾਂ, ਆਪ ਖੁਦ ਪਵਾਈ ਹੈ ਜੀ। ਠੀਕ ਹੈ ਜੀ। ਫਿਰ ਰਾਤ ਨੂੰ ਫਿਰ ਇੰਨਾ ਸਾਧਨ ਚੱਲਦਾ ਉਰੇ, ਦਿਨ ਰਾਤ ਸਾਧਨ ਇੰਨਾ ਚੱਲਦਾ ਕਿ ਮਿੱਟੀ ਦਾ ਪਤਾ ਹੀ ਨਹੀਂ ਲੱਗਦਾ, ਉੱਡ ਜਾਂਦੀ ਹੈ। ਉਹੀ ਮਿੱਟੀ ਉੱਡ ਕੇ ਦੁਕਾਨਾਂ ਦੇ ਅੰਦਰ ਵੀ ਆਉਂਦੀ ਹੈ। ਇਹ ਸਫਾਈ ਕਰਦੇ ਸੀ ਥੱਕ ਜਾਂਦੇ ਦੁਕਾਨ ਦੀ, ਇੰਨੀ ਮਿੱਟੀ ਉੱਡਦੀ ਹੈ ਸ਼ਾਮ ਨੂੰ, ਔਰ ਇੰਨਾ ਬੁਰਾ ਹਾਲ ਹੈ ਰੋਡ ਦਾ ਪੁੱਛੋ ਨਾ। ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਕਿ ਇਹਦਾ ਕੋਈ ਨਾ ਕੋਈ ਹੱਲ ਜਾਂ ਕੋਈ ਕੀਤਾ ਜਾਵੇ ਕਿ ਇਸ ਸੜਕ ਦਾ ਕੋਈ ਨਾ ਕੋਈ ਸੁਧਾਰ ਹੋ ਜਾਵੇ।
ਧੰਨਵਾਦ ਜੀ। ਬਾਈ ਜੀ, ਤੁਹਾਡਾ ਨਾਮ?
ਦੀਪਕ ਹੈ ਜੀ।
ਦੀਪਕ ਜੀ, ਆਪਾਂ ਹੁਣ ਹਮਾਰਾ ਪੰਪ ਭਵਾਨੀਗੜ੍ਹ ਰੋਡ ਤੇ ਖੜੇ ਆ, ਕਦੋਂ ਸੜਕ ਬਣੀ ਸੀ ਤੇ ਕੀ ਮੰਗ ਚਾਹੁੰਦੇ ਹੋ?
ਇਹ ਸੜਕ ਬਣੀ ਨੂੰ ਸਾਲ ਕੁ ਹੋਇਆ ਜੀ ਤੇ ਸੜਕ ਇਹ ਜ਼ਿਆਦਾ ਹੀ ਟੁੱਟੀ ਹੋਈ ਹੈ ਜੀ ਤੇ ਰੋਜ਼ ਐਕਸੀਡੈਂਟ ਹੁੰਦੇ ਨੇ ਸੜਕ ਤੇ ਜੀ, ਕੋਈ ਸੁਣਵਾਈ ਨਹੀਂ ਹੈਗੀ।
ਐਕਸੀਡੈਂਟ ਦਾ ਕੀ ਕਾਰਨ ਹੈ?
ਐਕਸੀਡੈਂਟ ਮੋਟਰਸਾਈਕਲਾਂ ਤੇ ਹੁੰਦੇ ਨੇ ਜੀ। ਇਹ ਉਹ ਖੱਡੇ ਨੇ ਜੀ, ਖੱਡੇ ਦੇ ਵਿੱਚ ਜਦ ਮੋਟਰਸਾਈਕਲ ਦਾ ਟਾਇਰ ਵੱਜਦਾ ਜੀ ਤੇ ਨਾਲ ਦੀ ਨਾਲ ਡਿੱਗ ਪੈਂਦੇ ਨੇ ਜੀ ਬੰਦੇ, ਤੇ ਅਸੀਂ ਅਸੀਂ ਰੇਹੜੀਆਂ ਨਾਲ ਇਹ ਕਾਫੀ ਭਰਿਆ ਵੀ ਹੈ ਜੀ।
ਕਿਉਂ ਹੁੰਦੇ ਨੇ ਜੀ, ਕਾਰਨ ਕੀ ਹੈ?
ਹਾਂਜੀ, ਵੀ ਇਹ ਸੜਕ ਬਣੇ ਜੀ ਥੋੜ੍ਹੀ।
ਜੀ, ਕੀ ਮੰਗ ਚਾਹੁੰਦੇ ਹੋ ਹੁਣ?
ਹਾਂਜੀ,
ਇੱਕ ਮਿੰਟ, ਜ਼ਿਆਦਾ ਅਸੀਂ।
ਹਾਂਜੀ, ਕੀ ਮੰਗ ਚਾਹੁੰਦੇ ਹੋ?
ਅਸੀਂ ਕਈ ਵਾਰ ਗਿਰੇ ਹੋਏ ਬੰਦਿਆਂ ਨੂੰ ਵੀ ਚੱਕਿਆ ਤੇ ਉਹਨਾਂ ਨੂੰ ਹਸਪਤਾਲ ਵੀ ਪਹੁੰਚਾਇਆ ਗਿਆ ਜੀ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਸੜਕ ਬਣਵਾਈ ਜਾਵੇ। ਹਾਂਜੀ ਵੀਰ ਜੀ।
ਧੰਨਵਾਦ ਜੀ। ਅਸੀਂ ਖੜੇ ਹਾਂ ਭਵਾਨੀਗੜ੍ਹ ਰੋਡ ਤੇ, ਹਮਾਰਾ ਪੰਪ ਦੇ ਸਾਹਮਣੇ ਖੜੇ ਹਾਂ, ਜਿਹੜੀ ਕਿ ਵੀ ਇਹ ਸੜਕ ਕਰੀਬ ਦੋ ਢਾਈ ਸਾਲ ਪਹਿਲਾਂ ਸੜਕ ਬਣੀ ਸੀ। ਜੇ ਅੱਜ ਉਸ ਸੜਕ ਦੀ ਗੱਲ ਕਰੀ ਜਾਵੇ ਤਾਂ ਸੜਕ ਦੇ ਵਿੱਚ ਭਾਰੀ ਬਹੁਤ ਹੀ ਜ਼ਿਆਦਾ ਖੱਡੇ ਪੈ ਚੁੱਕੇ ਨੇ। ਇੱਥੇ ਸਾਨੂੰ ਸੂਤਰ ਨੇ ਦੱਸਿਆ ਕਿ ਵੀ ਕੁਝ ਦੇ ਸਮੇਂ ਪਹਿਲਾਂ ਸੜਕ ਬਣੀ ਸੀ, ਜਿਹੜੀ ਕਿ ਵੀ ਸੜਕ ਦੇ ਵਿੱਚ ਖੱਡੇ ਵੱਡੇ ਵੱਡੇ ਖੱਡਿਆਂ ਦਾ ਰੂਪ ਧਾਰ ਗਈ ਹੈ। ਤੇ ਅਸੀਂ ਜਦੋਂ ਆ ਕੇ ਸੂਤਰ ਦੇ ਕਹੇ ਅਨੁਸਾਰ ਜਦੋਂ ਆ ਕੇ ਕਵਰੇਜ ਕੀਤੀ ਤਾਂ ਸੜਕ ਦੇ ਉੱਤੋਂ ਬਜਰੀ ਦਿਖ ਰਹੀ ਹੈ, ਬਜਰੀ ਦੇ ਉੱਤੋਂ ਲੁੱਕ ਬਿਲਕੁਲ ਹੀ ਗਾਇਬ ਹੋ ਚੁੱਕੀ ਹੈ। ਇੱਥੇ ਹੁਣ ਆਹ ਦੱਸਣਾ ਬਣਦਾ ਹੈ ਕਿ ਕਿਤੇ ਵੱਡੇ ਲੈਵਲ ਤੇ ਠੇਕੇਦਾਰ ਨੇ ਘਪਲਾ ਕੀਤਾ ਹੈ। ਇੱਥੇ ਸਰਕਾਰੀ ਬਾਬੂਆਂ ਦੀ ਮਿਲੀ ਭੁਗਤ, ਕਥਿਤ ਮਿਲੀ ਭੁਗਤ ਤੋਂ ਵੀ ਕਿਨਾਰਾ ਨਹੀਂ ਕੀਤਾ ਜਾ ਸਕਦਾ। ਖੜੇ ਹਾਂ ਭਵਾਨੀਗੜ੍ਹ ਰੋਡ ਤੇ ਹਮਾਰਾ ਪੰਪ ਦੇ ਸਾਹਮਣੇ ਖੜੇ ਹਾਂ। ਕਰੀਬ ਇਹ ਦੋ ਢਾਈ ਸਾਲ ਪਹਿਲਾਂ ਸੜਕ ਬਣੀ ਸੀ, ਦੇਖ ਰਹੇ ਹੋ, ਜਿਸ ਦੇ ਵਿੱਚ ਵੱਡੇ ਵੱਡੇ ਖੱਡੇ ਪੈ ਚੁੱਕੇ ਹਨ। ਤੇ ਸੂਤਰ ਨੇ ਦੱਸਿਆ ਕਿ ਰਾਤ ਨੂੰ ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਨਾ ਹੋਣ ਕਰਕੇ ਕਈ ਵਾਰ ਇੱਥੇ ਐਕਸੀਡੈਂਟ ਵੀ ਹੋਏ ਹਨ ਤੇ ਕਈ ਲੋਕ ਮੋਟਰਸਾਈਕਲ ਤੋਂ ਗਿਰੇ ਵੀ ਹਨ। ਤੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਉਹ ਵੱਡੇ ਵੱਡੇ ਖੱਡੇ ਜਿਹੜੇ ਕਿ ਵੀ ਸੜਕ ਦੇ ਵਿੱਚ ਪੈ ਚੁੱਕੇ ਹਨ ਤੇ ਦਿਨੋਂ ਦਿਨ ਉਹ ਖੱਡੇ ਵੱਡੇ ਵੱਡੇ ਹਾਦਸਿਆਂ ਦਾ ਰੂਪ ਧਾਰਨ ਕਰ ਰਹੇ ਹਨ। ਰਾਤ ਨੂੰ ਬਹੁਤ ਹੀ ਜ਼ਿਆਦਾ ਇੱਥੇ ਮੋਟਰਸਾਈਕਲ ਵਾਲਿਆਂ ਨੂੰ ਜਦੋਂ ਸਪੀਡ ਤੇ ਆ ਰਹੇ ਹੁੰਦੇ ਹਨ ਤਾਂ ਖੱਡੇ ਅੱਗੇ ਹੋਣ ਕਰਕੇ ਕਈ ਵਾਰੀ ਸੱਟਾਂ ਵੀ ਖਾ ਚੁੱਕੇ ਹਨ। ਇੱਥੇ ਹੁਣ ਇਸ ਸੜਕ ਦੀ ਵਿਜੀਲੈਂਸ ਤੋਂ ਵਿਭਾਗ ਤੋਂ ਜਾਂਚ ਕਰਵਾਈ ਜਾਵੇ। ਜਿਹੜੇ ਠੇਕੇਦਾਰ ਨੇ ਸੜਕ ਬਣਾਈ ਸੀ, ਕਰੋੜਾਂ ਰੁਪਏ ਦਾ ਟੈਂਡਰ ਹੋਣ ਦੇ ਬਾਵਜੂਦ ਦੱਸਦੇ ਹਨ ਕਿ ਇੱਥੇ ਸੂਤਰ ਨੇ ਦੱਸਿਆ ਕਿ ਕੋਈ ਵੀ ਸੜਕ ਹੈ, ਛੇ ਸਾਲ ਦਾ ਇਸ ਦਾ ਐਗਰੀਮੈਂਟ ਹੁੰਦਾ ਹੈ ਕਿ ਛੇ ਸਾਲ ਤੋਂ ਪਹਿਲਾਂ ਹੀ ਸੜਕ ਨੇ ਆਪਣਾ ਅਸਲੀ ਰੂਪ ਦਿਖਾ ਦਿੱਤਾ ਹੈ।
ਖੜੇ ਹਾਂ ਭਵਾਨੀਗੜ੍ਹ ਰੋਡ ਤੇ ਹਮਾਰਾ ਪੰਪ ਦੇ ਅੱਗੇ, ਜਿੱਥੇ ਕਈ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਹਨ। ਇੱਥੇ ਹੁਣ ਠੇਕੇਦਾਰ ਤੇ ਵੀ ਕਾਰਵਾਈ ਕੀਤੀ ਜਾਵੇ ਤਾਂ ਜੋ ਕਿ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰ ਸਕਣ, ਜਿਹਦੇ ਵਿੱਚ ਜਿਹੜੇ ਵੱਡੇ ਵੱਡੇ ਘੁਟਾਲੇ ਕੀਤੇ ਜਾ ਰਹੇ ਹਨ। ਹਮਾਰਾ ਪੰਪ ਦੇ ਸਾਹਮਣੇ ਵੱਡੇ ਵੱਡੇ ਖੱਡੇ ਸੜਕ ਤੇ ਪੈ ਚੁੱਕੇ ਹਨ ਤੇ ਨਿੱਤ ਹਾਦਸੇ ਵਾਪਰਦੇ ਹਨ ਤੇ ਗੱਡੀਆਂ ਵੀ ਜਿਹੜੀਆਂ ਜਾਂਦੀਆਂ ਹਨ ਤਾਂ ਸਪੀਡ ਤੇ ਜਾ ਰਹੀਆਂ ਹੁੰਦੀਆਂ ਹਨ ਤੇ ਜਿਹੜਾ ਪਿਛਲਾ ਵਹੀਕਲ ਹੁੰਦਾ ਹੈ ਉਸ ਨੂੰ ਖੱਡੇ ਨਾ ਦਿਖਣ ਕਰਕੇ ਹਾਦਸਿਆਂ ਦਾ ਕਾਰਨ ਵਾਪਰ ਰਿਹਾ ਤੇ ਹਾਦਸੇ ਹੀ ਵਾਪਰ ਰਹੇ ਹਨ। ਤੇ ਇੱਕ ਵਾਰ ਸੜਕ ਬਣਨ ਤੋਂ ਬਾਅਦ ਨਾ ਹੀ ਸਰਕਾਰੀ ਬਾਬੂਆਂ ਨੇ ਇਸ ਦੀ ਸਾਰ ਲਈ ਤੇ ਨਾ ਹੀ ਠੇਕੇਦਾਰ ਨੇ ਕੋਈ ਸਾਰ ਲਈ, ਕੋਈ ਪੈਚ ਵਰਕ ਨਹੀਂ ਹੋ ਰਿਹਾ। ਦੱਸ ਦਿਖਾ ਰਹੇ ਹਾਂ ਕਿ ਵੀ ਕਰੀਬ ਦੋ ਢਾਈ ਸਾਲ ਪਹਿਲਾਂ ਸੜਕ ਬਣੀ ਸੀ, ਜਿਹੜੀ ਕਿ ਵੀ ਖੱਡਿਆਂ ਦਾ, ਵੱਡੇ ਵੱਡੇ ਖੱਡਿਆਂ ਦਾ, ਹਾਦਸਿਆਂ ਦਾ ਕਾਰਨ ਬਣਦੀ ਜਾ ਰਹੀ ਹੈ। ਬੜੀ ਹੀ ਲਾਪਰਵਾਹੀ ਨਾਲ ਕੰਮ ਕੀਤਾ ਹੈਗਾ। ਕਈ ਥਾਵਾਂ ਤੋਂ ਸੜਕ ਉੱਚੀ ਨੀਵੀਂ ਬਣੀ ਆਈ ਗਈ ਹੈ, ਕੋਈ ਲੇਵਲ ਨਹੀਂ ਕੀਤਾ ਗਿਆ। ਦੇਖ ਰਹੇ ਹੋ ਵੱਡੇ ਵੱਡੇ ਖੱਡੇ ਜਿਹੜੇ ਕਿ ਵੀ ਨਿੱਤ ਹੀ ਹਾਦਸਿਆਂ ਦਾ ਕਾਰਨ ਬਣਦੇ ਜਾ ਰਹੇ ਹਨ। ਸੂਤਰ ਦੀ ਦਿੱਤੀ ਜਾਣਕਾਰੀ ਅਨੁਸਾਰ ਸੂਤਰ ਦੀ ਦਿੱਤੀ ਕਾਰਵਾਈ ਅਨੁਸਾਰ ਜਦੋਂ ਆ ਕੇ ਦੇਖਿਆ ਜਾਣਕਾਰੀ ਮਿਲਣ ਤੇ, ਤਾਂ ਵਾਕਈ ਹੀ ਸੂਤਰ ਦੀ ਜਾਣਕਾਰੀ ਸੱਚ ਸੀ ਤੇ ਆ ਕੇ ਦੇਖਿਆ ਕਿ ਸੜਕ ਦੇ ਵਿੱਚ ਵੱਡੇ ਵੱਡੇ ਖੱਡੇ ਪਏ ਹੋਏ ਹਨ। ਇਸ ਸੜਕ ਦੀ ਨਾ ਹੀ ਠੇਕੇਦਾਰਾਂ ਨੇ ਮੁੜ ਕੇ ਸਾਰ ਲਈ, ਨਾ ਹੀ ਕੋਈ ਪੈਚ ਵਰਕ ਕੀਤਾ ਗਿਆ ਤੇ ਨਾ ਹੀ ਸਰਕਾਰੀ ਬਾਬੂਆਂ ਨੇ ਠੇਕੇਦਾਰ ਤੇ ਕੋਈ ਕਾਰਵਾਈ ਕੀਤੀ। ਤੇ ਹੁਣ ਇੱਥੇ ਉਹੀ ਸਰਕਾਰੀ ਬਾਬੂਆਂ ਨੂੰ ਦਿਖਾ ਰਹੇ ਹਾਂ ਕਿ ਵੀ ਜਿਹੜੀ ਸੜਕ ਦੋ ਢਾਈ ਸਾਲਾਂ ਦੇ ਵਿੱਚ ਹੀ ਸੜਕ ਖੰਡਰ ਬਣਦੀ ਜਾ ਰਹੀ ਹੈ, ਵੱਡੇ ਵੱਡੇ ਖੱਡੇ ਪਏ ਹੋਏ ਹਨ। ਇਹ ਹਮਾਰਾ ਪੰਪ ਦੇ ਸਾਹਮਣੇ ਹੀ ਸੜਕ ਦਾ ਹਾਲ ਹੈ, ਜਿੱਥੇ ਵੱਡੇ ਵੱਡੇ ਖੱਡੇ ਹਨ ਤੇ ਸੜਕ ਵੀ ਉੱਚੀ ਨੀਵੀਂ ਬਣਾਈ ਗਈ ਹੈ, ਜਿਹੜੀ ਕਿ ਵੀ ਹਾਦਸਿਆਂ ਦਾ, ਨਿੱਤ ਹਾਦਸਿਆਂ ਦਾ ਕਾਰਨ ਬਣ ਰਹੀ ਹੈ। ਤੇ ਜਿਉਂਦੇ ਜਾਗਦੇ ਸਬੂਤ ਹਨ ਜਿਹੜੀ ਕਿ ਵੀ ਦੋ ਢਾਈ ਸਾਲਾਂ ਦੇ ਵਿੱਚ ਸੜਕ ਵੱਡੇ ਵੱਡੇ ਖੱਡੇ ਧਾਰ ਰੂਪ ਧਾਰ ਰਹੀ ਹੈ ਤੇ ਦਿਨੋਂ ਦਿਨ ਖੱਡੇ ਵੱਡੇ ਹੁੰਦੇ ਜਾ ਰਹੇ ਹਨ, ਜਿਹਦੀ ਕਿ ਵੀ ਨਾ ਹੀ ਸਰਕਾਰੀ ਬਾਬੂ ਸਾਰ ਲਏ ਹਨ ਤੇ ਨਾ ਹੀ ਮੁੜ ਕੇ ਠੇਕੇਦਾਰ ਨੇ ਪਰਤ ਕੇ ਦੇਖਿਆ ਕਿ ਸੜਕ ਕੀ ਹੈ ਕੀ ਨਹੀਂ ਹੈ। ਜਦ ਕਿ ਠੇਕੇਦਾਰ ਤੇ ਹੁਣ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਸ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਵੇ, ਜਿਹਨੇ ਸੜਕ ਦੇ ਵਿੱਚ ਕਿਤੇ ਨਾ ਕਿਤੇ ਕਥਿਤ ਘਟੀਆ ਮਟੀਰੀਅਲ ਵੀ ਜ਼ਰੂਰ ਵਰਤਿਆ ਗਿਆ ਹੈ, ਜਿਹੜੀ ਕਿ ਵੀ ਹਾਦਸੇ ਵਾਪਰ ਰਹੇ ਹਨ। ਤੇ ਇੱਥੇ ਦੁਕਾਨਦਾਰਾਂ ਨੇ ਦੱਸਿਆ ਕਿ ਕਈ ਵਾਰ ਉਹਨਾਂ ਨੇ ਆਪ ਮਿੱਟੀ ਪਾਈ ਹੈ ਤਾਂ ਜੋ ਕਿ ਵੀ ਜਿਹੜੇ ਹਾਦਸੇ ਵਾਪਰ ਰਹੇ ਹਨ ਹਾਦਸੇ ਨਾ ਵਾਪਰਨ, ਪਰ ਮਿੱਟੀ ਵੀ ਜਦੋਂ ਬਾਰਿਸ਼ ਦਾ ਟਾਈਮ ਆਉਂਦਾ ਹੈ ਤਾਂ ਮਿੱਟੀ ਖੱਡਿਆਂ ਦੇ ਵਿੱਚੋਂ ਬਾਹਰ ਨਿਕਲਦੀ ਜਾਂਦੀ ਹੈ ਤੇ ਫਿਰ ਦੁਬਾਰਾ ਫਿਰ ਉਹੀ ਖੱਡੇ ਉੱਥੇ ਹੀ ਬਣੇ ਰਹਿੰਦੇ ਨੇ। ਜਦ ਤੱਕ ਇਹਦਾ ਪੈਚ ਵਰਕ ਨਹੀਂ ਹੁੰਦਾ ਤਾਂ ਇਹ ਹਾਦਸੇ ਇਦਾਂ ਹੀ ਵਾਪਰਦੇ ਰਹਿਣਗੇ। ਤੇ ਹੁਣ ਗੱਲ ਕਰਦੇ ਹਾਂ ਕਿ ਵੀ ਜਿਹੜੀ ਠੇਕੇਦਾਰ ਨੇ ਸੜਕ ਬਣਾਈ ਹੈ ਇਹਦੀ ਜਾਂਚ ਵਿਜੀਲੈਂਸ ਵਿਭਾਗ ਤੋਂ ਕਰਵਾਈ ਜਾਵੇ, ਜਿਹੜੇ ਇਸ ਨੇ ਕਿ ਵੀ ਕਿਤੇ ਨਾ ਕਿਤੇ ਕਥਿਤ ਘਟੀਆ ਮਟੀਰੀਅਲ ਦਾ ਇਸਤੇਮਾਲ ਕੀਤਾ ਹੈ ਜਾਂ ਗੱਲ ਕਰੀਏ ਕਿ ਉਸਨੇ ਮਟੀਰੀਅਲ ਹੀ ਪੂਰਾ ਨਹੀਂ ਪਾਇਆ। ਜਿਉਂਦਾ ਜਾਗਦਾ ਸਬੂਤ ਹੈ, ਪੰਜ ਪੰਜ ਛੇ ਛੇ ਫੁੱਟ ਦੇ ਖੱਡੇ ਹਨ।
ਤੇ ਜਦੋਂ ਆ ਕੇ ਦੇਖਿਆ ਤਾਂ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਸੜਕ ਖੱਡਿਆਂ ਦਾ ਰੂਪ ਧਾਰ ਚੁੱਕੀ ਸੀ। ਦੇਖ ਸਕਦੇ ਹੋ, ਬਹੁਤ ਹੀ ਰਾਤ ਨੂੰ ਇਸ ਸੜਕ ਤੇ ਮੋਟਰਸਾਈਕਲਾਂ ਵਾਲੇ ਗਿਰਦੇ ਵੀ ਦੇਖੇ ਗਏ ਹਨ। ਦੁਕਾਨਦਾਰਾਂ ਨੇ ਕਿਹਾ ਕਿ ਵੀ ਸੜਕ ਬਹੁਤ ਹੀ ਟਾਈਮ ਤੋਂ ਪਹਿਲਾਂ ਟੁੱਟਣ ਕਰਕੇ ਇਹ ਤੇ ਕਿਤੇ ਨਾ ਕਿਤੇ ਇਹਦਾ ਘੁਟਾਲਾ ਵੀ ਕੀਤਾ ਗਿਆ ਹੈ। ਨਾ ਹੀ ਸਰਕਾਰੀ ਬਾਬੂਆਂ ਤੇ ਨਾ ਹੀ ਠੇਕੇਦਾਰ ਨੇ ਕੋਈ ਆ ਕੇ ਸਾਰ ਲਈ। ਇਸ ਦੀ ਹੁਣ ਜਾਂਚ ਕਰਵਾਈ ਜਾਵੇ, ਜਿਹੜੀ ਕਿ ਵੀ ਹਮਾਰਾ ਪੰਪ ਤੋਂ ਅੱਗੇ ਲੈ ਕੇ ਸੜਕ ਤੇ ਭਾਰੀ ਗਿਣਤੀ ਵਿੱਚ ਖੱਡੇ ਖੱਡੇ ਹੀ ਖੱਡੇ ਬਣੇ ਹੋਏ ਹਨ। ਇਸ ਦੀ ਸੜਕ ਦੀ ਜਾਂਚ ਕਰਵਾਈ ਜਾਵੇ, ਜਾਂਚ ਵੀ ਕਿਸੇ ਵਿਸ਼ੇਸ਼ ਏਜੰਸੀ ਤੋਂ ਕਰਵਾਈ ਜਾਵੇ ਤਾਂ ਜੋ ਸਾਰੀ ਸੱਚਾਈ ਸਾਹਮਣੇ ਆ ਸਕੇ। ਇਹਦਾ।